ਇਹ ਹੈ ਜੀ ਗੁਰਦੁਆਰਾ ਮੰਜੀ ਸਾਹਿਬ ਭਰਤਪੁਰ ਸਾਹਿਬ ਰੋਪੜ, ਜਿੱਥੇ ਸਵੇਰ ਤੋਂ ਆ ਕੇ ਰੁਕੇ। ਹੁਣ ਜਾਣੀ ਕਿ ਇੱਥੋਂ ਚਾਲੇ ਪਾ ਰਹੇ ਹਾਂ। ਇੱਥੇ ਮੈਨੂੰ ਭਾਈ ਬਲਵੀਰ ਸਿੰਘ ਜੀ ਮਿਲੇ, ਜਿਨ੍ਹਾਂ ਨੇ ਮੇਰਾ ਮਾਣ ਸਤਿਕਾਰ ਕੀਤਾ ਅਤੇ ਬਾਕੀ ਰਹਿਣ ਬਸੇਰਾ ਮਿਲਿਆ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਨਹਾਤੇ ਧੋਤੇ। ਹੁਣ ਇੱਥੋਂ ਅੱਗੇ ਚਾਲੇ ਪਾ ਰਹੇ ਹਾਂ ਜੀ। ਬਾਬਾ ਨਾਨਕ ਸਭ ਦੀਆਂ ਯਾਤਰਾ ਸਫਲ ਕਰੇ, ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ। ਦਾਸ ਦਵਿੰਦਰ ਸਿੰਘ ਖਾਲਸਾ ਬਠਿੰਡਾ, ਸਾਈਕਲ ਯਾਤਰਾ ਜੋ ਚੱਲਦਾ ਹੋਇਆ। ਅੱਗੇ ਜੋ ਜੋ ਸੇਵਾਵਾਂ ਗੁਰੂ ਮਹਾਰਾਜ ਜੀ ਲੈਣਗੇ। ਵੈਸੇ ਘਰੋਂ ਚਾਲੇ ਪਾਏ ਸੀ ਪੰਜ ਤਖਤਾਂ ਦੀਆਂ ਯਾਤਰਾ, ਕੋਈ ਘਰ ਦੀਆਂ ਮਜਬੂਰੀਆਂ ਹੋਣ ਕਰਕੇ ਵਾਪਸ ਮੁੜਨਾ ਪੈ ਰਿਹਾ ਹੈ। ਇਸ ਵੇਲੇ ਤਿੰਨ ਤਖਤਾਂ ਦੀ ਯਾਤਰਾ ਕਰਕੇ ਘਰੇ ਵਾਪਸ ਜਾਵਾਂਗੇ। ਬਾਬਾ ਨਾਨਕ ਇੰਨੀ ਸੇਵਾ ਮਨਜ਼ੂਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।